ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਸ਼ੁੱਕਰਵਾਰ ਦੀ ਤਰ੍ਹਾਂ ਪਸ਼ੂ ਮੰਡੀ ਮਾਨਸਾ ਉੱਪਰ ਤੇ ਮਾਨਸਾ ਮੰਡੀ ਤੇ ਪਹੁੰਚ ਗਏ ਹਾਂ ਦੋਸਤੋ। ਕਾਲੇ ਦੀਆਂ ਝੋਟੀਆਂ ਤੋਰ ਕੇ ਦਿਖਾਉਣੇ ਆ। ਕਾਲੇ ਇੱਧਰ ਨੂੰ ਲੈ ਚੱਲੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਭਰਾ ਪਹਿਲੀ ਵਾਰ ਦੇਖਦੇ ਆ। ਤੇ ਟੌਪ ਦੀਆਂ ਝੋਟੀਆਂ ਦਿਖਾਉਣ ਲੱਗਿਆ ਹਰਿਆਣੇ ਵਾਲੀਆਂ, ਹਰਿਆਣੇ ਦੇ ਵਿੱਚੋਂ ਲੈ ਕੇ ਆਇਆ ਬਾਈ ਤੇ ਬੜੇ ਟਾਈਮ ਬਾਅਦ ਆਇਆ। ਤੇ ਜੇ ਆਪਾਂ ਗੱਲ ਕਰੀਏ ਝੋਟੀ ਦੀ ਤੇ ਤੁਰਦੀ ਕੀ ਆ, ਕਿਆ ਬਾਤ ਕਮਾਲ ਆ ਮੋੜ ਦਾ ਕਾਲੇ। ਤੇ ਬਾਕੀ ਤੁਹਾਨੂੰ ਸਾਰੀ ਗੱਲਬਾਤ ਬਾਈ ਨਾਲ ਪ੍ਰੋਪਰ ਕਰਾਵਾਂਗੇ। ਤੇ ਹਰਿਆਣੇ ਦੇ ਵਿੱਚੋਂ ਆਉਂਦਾ ਲੈ ਕੇ ਚੰਗੀਆਂ ਝੋਟੀਆਂ ਤੇ ਮੰਡੀ ਤੇ ਪਹੁੰਚਿਆ ਦੋਸਤੋ। ਅੱਜ ਤਰੀਕ ਹੈਗੀ ਆ 26 ਤੇ 7ਵਾਂ ਮਹੀਨਾ 2024, 7ਵੇਂ ਮਹੀਨੇ ਦੀ ਜਿਹੜੀ 26 ਤਰੀਕ ਆ ਤੇ ਮਾਨਸਾ ਪਸ਼ੂ ਮੰਡੀ ਆ ਤੇ ਜਿਹੜੀ ਹਾਲਾਂਕਿ ਹਰ ਸ਼ੁੱਕਰਵਾਰ ਲੱਗਦੀ ਆ। ਤੇ ਬਾਕੀ ਰਮਦਿੱਤੇ ਵਾਲਾ ਚੌਂਕ ਰਹਿ ਜਾਂਦਾ ਦੋਸਤੋ ਨਜ਼ਦੀਕ ਮੰਡੀ ਦੇ। ਚੱਲ ਬਾਈ। ਤੇ ਤੁਰਦੀ ਇੱਕ ਵਾਰੀ ਆ ਵੀ ਤੁਸੀਂ ਝੋਟੀ ਚੈੱਕ ਕਰ ਲਓ ਤੇ ਦੋਨਾਂ ਦੀ ਆਪਾਂ ਜਿਹੜੀ ਡਿਟੇਲ ਲੈ ਕੇ ਦੇਵਾਂਗੇ। ਥਣ ਜੇ ਆਪਾਂ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਲੱਗਿਆ ਤੇ ਬਹੁਤ ਟੌਪ ਦਾ। ਤੇ ਬਾਕੀ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਕਿਆ ਬਾਤ ਕਮਾਲ ਆ ਜਮਾ। ਤੇ ਪੂਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਬਾਈ ਤੋਂ। ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਜੇ ਆਪਾਂ ਗੱਲ ਕਰੀਏ ਹਨਾ, ਗਰਮੀ ਬਹੁਤ ਜ਼ਿਆਦਾ ਮਿੱਤਰੋ ਤੇ ਮੀਂਹ ਪੈਣ ਦੀ ਕੋਈ ਆਸ ਨਹੀਂ ਹੈਗੀ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਤੇ ਇੱਕ ਦਾ ਬੱਚਾ ਜਿਹੜਾ ਸ਼ਾਇਦ ਮੈਨੂੰ ਲੱਗਦਾ ਬੂਰਾ ਗਾ। ਤੇ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਪੁੱਛ ਕੇ ਤੇ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਕਾਲੇ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਬਾਈ ਜੀ।
ਤੇ ਕਿਹੜਾ ਪਿੰਡ ਆ?
ਨਾਗਪੁਰ ਪਿੰਡ ਆ ਜੀ।
ਨਾਗਪੁਰ, ਉੱਚਾ ਬੋਲ। ਨਾਗਪੁਰ, ਜ਼ਿਲ੍ਹਾ ਫਤਿਹਾਬਾਦ ਹਨਾ?
ਜ਼ਿਲ੍ਹਾ ਫਤਿਹਾਬਾਦ ਜੀ।
ਠੀਕ ਆ। ਤੇ ਇੱਕ ਵਾਰ ਮੋਬਾਈਲ ਨੰਬਰ ਬੋਲ ਬਾਈ ਪਹਿਲਾਂ।
90341 93823।
ਠੀਕ ਆ। ਤੇ ਕਾਲੇ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨਵੇਂ ਸੂਏ ਇਹ?
ਇਹ ਪਹਿਲਣ ਸੂਈ ਹੈ ਜੀ।
ਪਹਿਲਣ ਸੂਈ।
ਹਾਂਜੀ।
ਤੇ ਬੱਚੇ ਬੂਰਾ ਗਾ?
ਹਾਂ, ਬੱਚਾ ਬੂਰਾ ਜੀ, ਕੱਟਾ ਮਗਰ।
ਇਹ ਕੀ ਗੱਲ ਹੋ ਗਈ ਕਿ ਬੂਰੇ ਮੰਨ ਲਾ ਬੂਰੇ ਸਾਹਣ ਦੀ ਆ।
ਬੂਰੇ ਸਾਂਧੀ ਹੈ ਜੀ ਇਹ, ਬੂਰੇ ਸਾਂਧੀ ਹੈ ਜੀ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਕਾਲੇ ਸੂਈ ਨੂੰ ਅੱਜ?
ਚੌਥਾ ਦਿਨ ਸੂਈ ਨੂੰ ਅੱਜ ਜੀ।
4 ਦਿਨ ਸੂਈ ਆ। ਦੁੱਧ ਬਾਈ ਪ੍ਰੋਪਰ ਤਸੱਲੀ ਹੋ ਜੂ?
ਬਿਲਕੁਲ। ਦੁੱਧ ਇਸ ਟਾਈਮ 9-10 ਲੀਟਰ ਹੈ ਜੀ। ਬਿਲਕੁਲ ਜੀ।
ਠੀਕ ਆ।
14 ਲੀਟਰ ਦੁੱਧ ਕੱਢ ਦੂਗੀ ਬਾਹਲਾ ਆਪਾਂ ਕਹਿ ਨਹੀਂ ਸਕਦੇ।
ਹੁਣ 9-10 ਲੀਟਰ ਤਿਆਰ ਆ।
ਬਿਲਕੁਲ ਤਿਆਰ ਹੈ ਜੀ ਇਹਨਾਂ।
ਠੀਕ ਆ। ਤੇ ਰੇਟ ਦੀ ਗੱਲ ਨਿਕਲੇ, ਰੇਟ ਕੀ ਕਰਦੇ ਬਾਈ?
ਰੇਟ 1.25 ਹੈ ਜੀ।
1.25, ਮਾਨਤਾਨ ਹੋਊ।
ਹਾਂਜੀ ਬਿਲਕੁਲ।
ਠੀਕ ਆ। ਲੈ ਮਿੱਤਰੋ, ਜੇ ਤੁਹਾਡਾ ਮਨ ਨਹੀਂ ਖੜਦਾ ਤਾਂ ਤਸੱਲੀ ਕਰ ਸਕਦੇ ਹੋ। ਪਿੰਡ ਬਾਈ ਦਾ ਨਾਗਪੁਰਾ, ਜ਼ਿਲ੍ਹਾ ਫਤਿਹਾਬਾਦ ਆ, ਹਰਿਆਣੇ ਦੇ ਵਿੱਚੋਂ ਆਇਆ ਤੇ ਬਾਕੀ ਚੰਗੇ ਪਸ਼ੂ ਲੈ ਕੇ ਆਉਂਦਾ ਤੇ ਸ਼ੌਂਕੀ ਇਹ ਕੰਮ ਕਰਦਾ ਬਾਈ। ਤੇ ਦੂਜੇ ਨੰਬਰ ਵਾਲੀ ਕੋਲ ਆਇਆ ਕਾਲੇ। ਤੇ ਇਹਨੂੰ ਬਾਈ ਕਿੰਨੇ ਦਿਨ ਹੋ ਗਏ?
ਇਹਨੂੰ ਵੀ ਚੌਥਾ ਦਿਨ ਹੈ ਸੂਈ ਜੀ।
ਚੌਥਾ ਦਿਨ। ਤੇ ਕਿੰਨੇ ਸੂਏ ਆ?
ਹਾਂਜੀ, ਇੱਕੇ ਦਿਨ ਸੂਈ। ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਬਾਕੀ ਹੁਣ ਬਾਈ ਦੁੱਧ ਕਾਲੇ ਕਿੰਨਾ
ਦੁੱਧ ਇਸ ਟਾਈਮ ਇਹਦੇ ਥੱਲੇ 11 ਲੀਟਰ ਹੈ ਜੀ ਤਿਆਰ, ਬਿਲਕੁਲ ਜੀ ਤਿਆਰ।
ਪੂਰਾ? ਠੀਕ ਆ, ਤਸੱਲੀ ਹੋ ਜੂ ਹਨਾ।
15 ਲੀਟਰ ਦੁੱਧ ਦੇ ਹੈ ਜੀ।
15 ਲੀਟਰ ਪਾਊਗੀ।
ਹਾਂਜੀ ਬਿਲਕੁਲ।
ਤੇ ਇਹਦਾ ਕਾਲੇ ਕੀ ਰੇਟ ਕਰਤਾ ਬਾਈ?
ਇਹਦਾ ਵੀ 1.25 ਹੈ ਜੀ। ਹਾਂਜੀ, ਉਹਨਾਂ ਦਾ ਮਾਨਤਾਨ ਹੋ ਬਿਲਕੁਲ।
1.25, ਮਾਨਤਾਨ ਹੋ ਜੂ ਹਨਾ। ਜੇ ਦੋਨੇ ਇਕੱਠੀਆਂ ਖਰੀਦਦਾ ਤਾਂ ਵਧੀਆ ਕਰ ਦੇਗਾ।
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਇੱਕ ਵਾਰੀ ਐਡਰੈਸ ਹੋਰ ਬੋਲ ਦੇ ਕਾਲੇ,
ਨਾਗਪੁਰ ਪਿੰਡ ਹੈ ਜੀ ਆਪਣਾ, ਜ਼ਿਲ੍ਹਾ ਫਤਿਹਾਬਾਦ, 90341 93823।
ਮੋਬਾਈਲ ਨੰਬਰ। ਠੀਕ ਹੈ। ਲੈ ਵੀ ਮਿੱਤਰੋ, ਕਾਲੇ ਨਾਲ ਸੰਪਰਕ ਕਰ ਲਿਓ। ਚੰਗੀਆਂ ਝੋਟੀਆਂ ਲੈ ਕੇ ਆਇਆ ਹਰਿਆਣੇ ਦੇ ਵਿੱਚੋਂ ਤੇ ਚੰਗੇ ਦੁੱਧ ਵਾਲੇ 14 15 15 ਕਿਲੋ ਗਾਂ ਦੁੱਧ ਪਾ ਦੇਣਗੀਆਂ। ਤੇ ਬਾਕੀ ਤੁਸੀਂ ਤਸੱਲੀ ਕਰਨੀ ਦੋ ਟਾਈਮ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਤਾਜ਼ੀਆਂ ਸੂਈਆਂ, ਇੱਕ ਮਗਰ ਕੱਟੀ ਆ ਬਈ ਹਨਾ, ਉਹ ਆਏ ਦੇ ਮਗਰ ਕੱਟੀ ਆ, ਪਹਿਲੇ ਮਗਰ ਕੱਟਾ ਬੂਰਾ।
ਇੱਕ ਮਗਰ ਕੱਟੀ ਆ ਜੀ, ਉਹਦੇ ਮਗਰ ਕੱਟਾ।
ਤੇ ਦੋਨੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਲੈ ਵੀ ਦੋਸਤੋ, ਇੱਕ ਝੋਟੀ ਤੋਰ ਕੇ ਦਿਖਾਉਣੇ ਆ। ਤੇ ਬਾਕੀ ਥਣਾ ਥੁਣਾ ਸਪੇਸ ਆ ਚੰਗਾ ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਪ੍ਰੋਪਰ ਤੁਰਦੀ ਚੈੱਕ ਕਰ ਲਓ, ਟਾਇਟ ਲੇਵੇ ਦੀ ਆ। ਤੇ ਮੋੜ ਲਾ ਬਾਈ। ਜੇ ਆਪਾਂ ਗੱਲ ਕਰੀਏ ਨਾ ਥਣਾ ਥਣਾ ਸਪੇਸ ਜਿਹੜਾ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਤੇ ਝੋਟੀ ਬਣ ਦੇਣ ਦੇ ਬੰਨ ਦੇ ਬਾਈ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਤੇ ਤਾਜ਼ੀ ਸੂਈ ਹੋਈ ਆ, ਮੇਨ ਗੱਲ ਜੇ ਆਪਾਂ ਗੱਲ ਕਰ ਲਈਏ ਹਨਾ, ਤੇ ਮੰਗਰ ਵੀ ਕੱਟੀ ਆ। ਤੇ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਪੁੱਛਾਂਗੇ ਜਾਣਕਾਰੀ। ਬੰਨ ਦੇ ਬਾਈ। ਤੇ ਦੁੱਧ ਬਾਅਦ ਪੁੱਛ ਕੇ ਦਿੰਨੇ ਤੁਹਾਨੂੰ। ਰੇਟ ਦੀ ਗੱਲ ਕਰੀ ਤਾਂ ਰੇਟ ਆਪਾਂ ਸਾਰਾ ਗੱਲਬਾਤ ਬਾਈ ਨਾਲ ਕਰਾਉਣੀ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸੋ ਆਪਣਾ।
ਸਰਜੀਤ।
ਸਰਜੀਤ ਬਾਈ, ਸਰਜੀਤ ਮੋਬਾਈਲ ਨੰਬਰ ਦੱਸੀ ਜਰਾ।
9671626267।
ਪਿੰਡ ਬਾਈ?
ਨਾਗਪੁਰ।
ਆਦਮ ਨਾਗਪੁਰ, ਹਰਿਆਣਾ ਚ, ਫਤਿਹਾਬਾਦ ਜਿਹੜਾ।
ਨਾਗਪੁਰ, ਫਤਿਹਾਬਾਦ ਜ਼ਿਲ੍ਹਾ। ਹਾਂ, ਜ਼ਿਲ੍ਹਾ।
ਠੀਕ ਆ। ਤੇ ਸਰਜੀਤ ਜੀ ਆਪਾਂ ਗੱਲ ਕਰ ਲਈ ਬਾਈ, ਝੋਟੀ ਕਿੰਨੇ ਸੂਏ?
ਇਹ ਪਹਿਲੇ ਜੀ।
ਪਹਿਲੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਹਾਂ, ਅੱਜ ਉਹਦਾ ਚੌਥਾ ਦਿਨ ਜੀ।
ਮਗਰ ਤੂੰ ਕੱਟੀ ਕਹਿੰਦੇ ਸੀ ਨਾ।
ਮਗਰ ਕੱਟੀ।
ਤੇ ਦੁੱਧ ਬਾਈ ਸਰਜੀਤ?
ਦੁੱਧ 10 ਤੋਂ ਪਲੱਸ ਹੈ ਜੀ।
10 ਤੋਂ ਪਲੱਸ ਆ।
ਹਾਂ, ਝੂਠ ਮਾਰਨ 'ਚ ਕੋਈ ਫਾਇਦਾ ਨਹੀਂ।
ਠੀਕ ਆ। ਤੇ ਦੇਊ ਮਾੜਾ ਮੋਟਾ ਹੋਰ?
ਹਾਂਜੀ, ਵੱਧ ਕੇ ਦੇਊਗੀ, ਘੱਟ ਕੇ ਨਹੀਂ।
ਠੀਕ ਆ। ਤੇ ਰੇਟ ਦੀ ਗੱਲ ਐ ਸਰਜੀਤ, ਰੇਟ ਕੀ ਕਰਤਾ ਬਾਈ?
ਘਰ ਦੀ ਝੋਟੀ ਹੋਊ। ਰੇਟ ਕਰਿਆ ਜੀ ਇੱਕ ਤੀਹ।
ਇੱਕ ਦੀ ਮਾਨਤਾਨ ਹੋ ਜੂ?
ਹਾਂਜੀ, ਮਾਨ।
ਠੀਕ ਆ। ਲੈ ਮਿੱਤਰੋ ਬਾਈ ਨਾਲ ਸੰਪਰਕ ਕਰ ਲਓ। ਪਿੰਡ ਬਾਈ ਦਾ ਨਾਗਪੁਰਾ, ਜ਼ਿਲ੍ਹਾ ਫਤਿਹਾਬਾਦ ਆ। ਤੇ ਬਾਕੀ ਦੋ ਟਾਈਮ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਹਾਂਜੀ।
ਤੇ ਇਹਨੂੰ ਵੀ ਤੋਰ ਸਰਜੀਤ, ਇਹਦੀ ਬਣਾਈਏ। ਤੇ ਬਾਕੀ ਇੱਕ ਮੱਝ ਹੋਰ ਦਿਖਾਉਣ ਲੱਗਿਆ ਤੁਹਾਨੂੰ। ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਤੇ ਇਹਦਾ ਵੀ ਜੇ ਆਪਾਂ ਆਰਡਰ ਦੀ ਗੱਲ ਕਰੀਏ, ਚੰਗਾ ਤੇ ਤਾਜ਼ੀ ਸੂਈ ਹੋਈ ਆ।
ਚੌਥਾ ਦਿਨ ਅੱਜ ਹੀ ਸੂਈ ਹੈ।
ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣਾ ਥਣਾ ਤੇ ਜਿਹੜੀਆਂ ਨਾੜਾਂ ਬਹੁਤ ਨੇ, ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈ ਹਨਾ।
ਦੇਖ ਤੇਰੀ।
ਇਹ ਵੀ ਤਾਜ਼ੀ ਸੂਈ ਹੋਈ ਆ। ਤੇ ਸਰਜੀਤ ਇਹ ਮੰਨ ਲਾ ਕਿੰਨੇ ਸੂਏ ਬਾਈ?
ਇਹ ਚੌਥੇ ਜੀ।
ਚੌਥੇ ਸੂਏ। ਠੀਕ ਆ। ਕੈ ਦਿਨਾਂ ਦੀ ਸੂਈ ਆ?
ਅੱਜ ਆ ਚੌਥਾ ਦਿਨ ਹੋ ਗਿਆ ਜੀ ਇਹਨੂੰ ਵੀ।
ਚੌਥਾ ਦਿਨ। ਦੁੱਧ ਬਾਈ ਸਰਜੀਤ?
ਦੁੱਧ ਦੇ 12 ਲੀਟਰ ਤਿਆਰ ਹੈ ਜੀ, 12 ਲੀਟਰ।
12 ਲੀਟਰ ਤਿਆਰ ਆ। ਤੇ ਇਹਦਾ ਬਾਈ ਰੇਟ? ਇਹਦਾ ਰੇਟ 90,000।
ਹਾਂਜੀ, ਇਹਦਾ 90 ਜੀ।
ਬਾਕੀ ਜਾਇਜ਼ ਰੇਟ ਦੀ ਹਨਾ।
ਹਾਂ, ਮਾਨ।
ਤੇ ਮਾਨਤਾਨ ਹੋਊ ਬਾਈ?
ਹਾਂਜੀ, ਮਾਨ ਜ਼ਰੂਰ।
ਲੈ ਮਿੱਤਰੋ ਮਾਨਤਾਨ ਜ਼ਰੂਰ ਹੋ ਜਾਊਗਾ। ਤੇ 90,000 ਰੇਟ ਕਰਦਾ ਬਾਈ। ਤੇ ਚੰਗੇ ਮੰਨ ਲਓ ਥਣ ਥੁਣ ਵਧੀਆ ਦੁੱਧ ਵਾਲੀ ਆ ਮੈਂ ਇਸ।
ਹਾਂ,
ਤੇ ਬਾਕੀ ਤੁਸੀਂ ਆਰਡਰ ਦੀ ਜਿਹੜੀ ਬਣਤਰ ਵੀ ਦੇ ਸਕਦੇ ਹੋ। ਸਿੰਗ ਜ਼ਰੂਰ ਖੋਲਿਆ ਥੋੜਾ ਜਿਹਾ। ਤੇ ਬਾਈ ਸਰਜੀਤ ਨਾਲ ਸੰਪਰਕ ਕਰ ਲਿਓ, ਪਿੰਡ ਨਾਗਪੁਰ ਤੇ ਜ਼ਿਲ੍ਹਾ ਫਤਿਹਾਬਾਦ।
ਨਹੀਂ।
ਲੈ ਵੀ ਮਿੱਤਰੋ ਨੇ ਇੱਕ ਪੂਰੇ ਕੱਦ ਕਾਠ ਵਾਲੀ ਹੈਵੀ ਝੋਟੀ ਤੋਰ ਕੇ ਤੁਹਾਨੂੰ ਦਿਖਾਉਣਾ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ ਨਾ, ਸਾਰਾ ਗੱਲਬਾਤ ਆ। ਤੇ ਬਾਕੀ ਮਗਰ ਬੱਚਾ ਵੀ ਦੇ ਸਕਦੇ ਤੁਸੀਂ। ਤੇ ਚਾਰੇ ਥਣ ਅਲੱਗ-ਅਲੱਗ ਆ ਤੇ ਲੇਵੇ ਦੀ ਬਣਤਰ ਆ ਜਿਹੜੀ ਬਹੁਤ ਵਧੀਆ ਤੇ ਤਾਜ਼ੀ ਸੂਈ ਆ। ਬੰਨ ਲਾ ਬਈ, ਇੱਥੇ ਲੈ ਜਾ ਥਣ। ਤੇ ਬਾਕੀ ਥਣ ਥੋੜਾ ਨੇੜਾ ਜ਼ਰੂਰ ਆ ਤੇ ਝੋਟੀ ਦੀ ਕਮੀ ਕੋਈ ਨਹੀਂ। ਕੱਦ ਕੁੱਦ ਜੇ ਆਪਾਂ ਗੱਲ ਕਰੀ ਨਾ ਚੰਗੀ ਆ। ਤੇ ਮਗਰੋਂ ਲੇਵੇ ਦੀ ਬਣਤਰ ਵੀ ਤੁਹਾਨੂੰ ਦਿਖਾ ਦਈਏ। ਤੇ ਲੇਵਾ ਜਿਹੜਾ ਮੂੰਹ ਨੂੰ ਜ਼ਿਆਦਾ ਤੱਕ ਪਾਉਂਦਾ ਤੇ ਵੱਡੇ ਕੱਦ ਕਾਠ ਦੀ ਹੈ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸੋ ਆਪਣਾ।
ਗੁਰਚਰਨ ਸਿੰਘ ਬਾਈ ਆਪਣਾ।
ਠੀਕ, ਗੁਰਚਰਨ ਬਾਈ, ਪਿੰਡ?
ਪਿੰਡ ਜਟਾਣਾ ਕਲਾਂ ਜੀ।
ਜਟਾਣਾ ਕਲਾਂ, ਜ਼ਿਲ੍ਹਾ ਮਾਨਸਾ।
ਹਾਂ ਜੀ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਕੋਟੜੇ ਕੋਲੇ ਹੈਗਾ ਕਿਹੜਾ?
ਹਾਂ ਜੀ, ਹਾਂ, ਕੋਟ, ਹਾਂ ਹਾਂ ਹੋਈ।
ਉਹੀ ਜਟਾਣਾ? ਠੀਕ ਆ। ਤੇ ਗੁਰਚਰਨ ਬਾਈ, ਜੇ ਆਪਾਂ ਝੋਟੀ ਦੀ ਗੱਲ ਕਰ ਲਈ, ਕਿੰਨੇ ਸੂਏ ਆ?
ਇਹ ਦੂਜੇ ਸੂਏ ਝੋਟੀ ਆ ਬਾਈ।
ਦੂਜੇ ਸੂਏ, ਠੀਕ ਆ।
ਹਾਂ, ਬਹੁਤ ਸ਼ੌਂਕ ਨਾਲ ਤਿਆਰ ਕਰੀ ਹੈ, ਪੂਰੀ ਵਧੀਆ ਘਰ ਦੀ ਝੋਟੀ ਹੈ।
ਘਰ ਦੀ ਆ। ਠੀਕ ਹੈ। ਤੇ ਪਿਛਲੀ ਵਾਰ ਬਾਈ ਦੁੱਧ ਕਿੰਨਾ ਦਿੱਤਾ ਗੁਰਚਰਨ?
ਹਾਂ, ਪਿਛਲੀ ਵਾਰ ਇਹਨੇ 12 ਲੀਟਰ ਦੁੱਧ ਕੱਢਿਆ ਬਾਈ।
ਪੂਰਾ?
ਹਾਂ, ਪੂਰਾ ਜਮਾ।
ਠੀਕ ਹੈ। ਤੇ ਹੁਣ ਕਹਿ ਦੇਣਾ ਸੂਈ ਹੋ ਗਈ ਬਾਈ?
ਤੇ ਹੁਣ ਇਹਨੂੰ 8 ਦਿਨ ਹੋ ਗਏ ਸੂਈ ਨੂੰ ਬਾਈ।
ਮਗਰ ਕੱਟਾ ਹਨਾ?
ਹਾਂ, ਮਗਰ ਕੱਟਾ ਹੈ।
ਦੁੱਧ ਬਾਈ ਹੁਣ ਕੀ ਰਿਪੋਰਟ ਆ?
ਹੈ ਜੀ, ਹੁਣ 15 ਲੀਟਰ ਹੈ।
ਹੁਣ ਤਸੱਲੀ ਕਰਾ ਦੇਗਾ?
ਹਾਂ, ਤਸੱਲੀ ਕਰਾ ਦਾਂਗੇ।
ਠੀਕ ਹੈ। ਲੈ ਮਿੱਤਰੋ, ਤਸੱਲੀ ਤੁਸੀਂ ਕਰ ਲਓ। ਬਾਈ 15 ਲੀਟਰ ਕਹਿੰਦਾ ਤੇ ਏਕੜ ਫਿਰ ਲਾਇਆ ਨਹੀਂਗਾ?
ਨਾ।
ਏਕੜ ਲੱਗਿਆ ਨਹੀਂ, ਤਾਂ ਕਰਕੇ ਲੇਵਾ ਜਿਹੜਾ ਘੱਟ ਦਿਖਾਉਂਦੀ ਆ। ਤੇ ਬਾਈ ਕਹਿੰਦਾ ਪੂਰਾ 15 ਲੀਟਰ ਆ ਤੇ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ। ਬਾਈ ਮੋਬਾਈਲ ਨੰਬਰ ਬੋਲੀ ਇੱਕ ਵਾਰ।
94175 ਜੀ, 51440।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ ਤੇ ਪਿੰਡ ਜਟਾਣਾ ਕਲਾਂ ਤੇ ਜ਼ਿਲ੍ਹਾ ਮਾਨਸਾ, ਝਨੀਰ ਕੋਲੇ ਰਹਿ ਗਿਆ ਹਨਾ?
ਹਾਂ ਜੀ, ਹਾਂ, ਜਨੀਰ ਕੋਲੇ।
ਝਨੀਰ ਕੋਲੇ ਬਾਈ ਦਾ ਪਿੰਡ ਆ ਤੇ ਤਾਜੀ ਸੂਈ ਆ ਤੇ ਮਗਰ ਕੱਟਾ, ਤੇ ਸੰਪਰਕ ਕਰਕੇ ਤੁਸੀਂ ਦੋ ਟਾਈਮ ਤਸੱਲੀ ਜ਼ਰੂਰ ਕਰ ਸਕਦੇ ਹੋ ਨਾ ਬਾਈ?
ਹਾਂ ਜੀ, ਆਪਾਂ 10 ਦਿਨ ਕਰ ਲੈਣੀ।
ਤੇ ਪੂਰਾ ਹਾਂ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਚੰਗੀ ਝੋਟੀ। ਤੇ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਇੱਕ ਵੀ ਕਰਦੇ ਹਾਂ ਜੀ।
1.20, ਮਾਨਤਾਨ ਹੋ ਜੂ?
ਹਾਂ ਜੀ, ਹੋ ਜੀ ਮੌਕੇ ਤੇ।
ਠੀਕ ਹੈ। ਲੈ ਬਾਈ ਰੇਟ ਕਰਦਾ 1.20, ਉੱਚੇ ਲੰਬੇ ਕੱਦ ਕਾਠ ਵਾਲੀ ਝੋਟੀ ਆ, ਘਰ ਦੀ ਪਾਲੀ ਹੋਈ ਸ਼ੌਂਕ ਨਾਲ, ਤੇ ਬਾਕੀ ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂਗਾ। ਸੰਪਰਕ ਕਰ ਲਿਓ ਗੁਰਚਰਨ ਨਾਲ। ਲੈ ਵੀ ਸੱਜਣੋ, ਝੋਟੀ ਦਿਖਾਉਣ ਲੱਗਿਆ ਤੇ ਝੋਟੀ ਕੀ ਹੈ ਜਮਾ ਗੱਲਬਾਤ ਬਿਲਕੁਲ ਐਂਡ ਆ ਗਈ ਤੇ ਥਣਾ ਸਪੇਸ ਪੂਸ ਹਨਾ, ਤਾਜੀ ਸੂਈ ਆ ਤੇ ਲੇਵੇ ਦੀ ਬਣਤਰ ਵੀ ਬਹੁਤ ਸੋਹਣੀ ਆ। ਤੋਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਪੂਰਾ ਸ਼ੌਂਕ ਦੇ ਨਾਲ ਪਲੀ ਹੋਈ ਝੋਟੀ ਹੈ, ਚੰਗਾ ਆਰਡਰ ਜੇ ਪੱਟਾਂ ਦੇ ਵਿੱਚ ਫਸਵਾ। ਤੇ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਤਾਂ ਚੰਗੇ ਲੈ ਚੱਲ ਬਾਈ, ਤੇ ਪੂਰੀ ਪ੍ਰੋਪਰ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਨਕਦੀ ਜ਼ਰੂਰ ਹੈ ਥੋੜੀ ਜਿਹੀ, ਤੇ ਬਾਕੀ ਕਮੀ ਕੋਈ ਨਹੀਂ ਹੈਗੀ ਹਨਾ। ਰੇਟ ਦੀ ਗੱਲ ਕਰਦੇ ਆ ਬਾਈ ਨਾਲ, ਰੇਟ ਵੀ ਪੁੱਛ ਕੇ ਦੇਵਾਂਗੇ ਤੇ ਬਾਈ ਨਾਲ ਹੀ ਗੱਲਬਾਤ ਕਰਾਉਣੀ ਤੁਹਾਡੀ ਪ੍ਰੋਪਰ, ਤੇ ਸਾਰੀ ਗੱਲਬਾਤ ਆਪਾਂ ਪੁੱਛ ਕੇ। ਟਾਇਟ ਲੇਵੇ ਦੀ ਆ, ਲੇਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ, ਪੱਟਾਂ ਦੇ ਵਿੱਚ ਫਸਵਾਂ ਲੇਵਾ ਜਿਹੜਾ। ਬਾਕੀ ਕਰਦੇ ਆ ਗੱਲਬਾਤ ਨਾਲ ਬਾਈ ਨਾਲ, ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਜੱਗਾ ਸਿੰਘ।
ਜੱਗਾ, ਠੀਕ ਹੈ ਬਾਈ। ਜੱਗੇ ਪਿੰਡ?
ਮੂਸਾ ਜੀ।
ਮੂਸਾ, ਜ਼ਿਲ੍ਹਾ ਮਾਨਸਾ ਨਾ। ਮੋਬਾਈਲ ਨੰਬਰ ਦੱਸੋ ਬਾਈ ਇੱਕ ਵਾਰੀ।
98769 25871।
ਠੀਕ ਹੈ ਜੀ। ਠੀਕ ਹੈ ਬਾਈ ਜੱਗੇ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਤੇ ਕਿੰਨੇ ਸੂਏ ਬਾਈ?
ਦੂਜੇ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਅੱਜ ਹੋ ਗਏ 10।
10 ਦਿਨ, ਠੀਕ ਆ। ਤੇ ਜੱਗੇ ਬਾਈ ਦੁੱਧ ਦੀ ਕੀ ਰਿਪੋਰਟ ਆ?
10 ਕਿਲੋ।
ਹੁਣ ਪੂਰਾ ਤਸੱਲੀ ਕਰ ਸਕਦਾ ਅਗਲਾ?
ਕਰ ਸਕਦੇ।
ਠੀਕ ਆ। ਪਿੰਡ ਬਾਈ ਦਾ ਮੂਸਾ ਤੇ ਜ਼ਿਲ੍ਹਾ ਮਿੱਤਰੋ ਮਾਨਸਾ ਰਹਿ ਜਾਂਦਾ। 10 ਕਿਲੋ ਜਿਹੜਾ ਝੋਟੀ ਦੂਜੇ ਸੂਏ ਦੁੱਧ ਤਿਆਰ ਆ। ਤੇ ਜੱਗੇ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਤਾ?
1,10,000।
1,10,000, ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜੂ।
ਠੀਕ ਆ। ਲੈ ਬਾਈ 1,10,000 ਰੇਟ ਕਰਦੇ ਆ। ਮਾਨਸਾ ਮੰਡੀ ਦੇ ਉੱਤੇ ਲੈ ਕੇ ਆਏ ਸੀਗੇ ਮੂਸੇ ਪਿੰਡ ਤੋਂ, ਤੇ ਮਾਨਤਾਨ ਜ਼ਰੂਰ ਹੋ ਜੂਗਾ ਬਾਈ ਜੱਗੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਤਸੱਲੀ ਕਰਕੇ ਫੇਰ ਝੋਟੀ ਜਿਹੜੀ ਖਰੀਦ ਸਕਦੇ ਹੋ। ਤੇ ਬਾਕੀ ਜੇ ਆਪਾਂ ਗੱਲ ਕਰੀਏ ਝੋਟੀ ਦੋਸਤੋ ਮਿੱਤਰੋ, ਗਾਹਕ ਵੀ ਲੱਗੇ ਪਿਆ, ਦੇਖੋ ਸੌਦਾ ਹੋਈ ਜਾਂਦਾ ਤੇ ਰੇਟ ਠੀਕ ਹੈ ਬਿਲਕੁਲ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਤੇ ਬਾਕੀ ਸੌਦਾ ਜਿਹੜਾ ਝੋਟੀ ਦਾ ਚੱਲੀ ਜਾਂਦਾ, ਤੁਸੀਂ ਦੇਖ ਵੀ ਸਕਦੇ ਹੋ ਹਨਾ। ਤੇ ਝੋਟੀ ਚੰਗੀ ਆ, ਪਲੀ ਹੋਈ ਵਧੀਆ ਤੇ ਮੂਸੇ ਪਿੰਡ ਦੀ ਆ, ਜ਼ਿਲ੍ਹਾ ਮਾਨਸਾ।
ਲੈ ਵੀ ਦੋਸਤੋ, ਇੱਕ ਝੋਟੀ ਦਿਖਾਉਣਾ ਤੇ ਬਾਕੀ ਕੀ ਹੈ ਨਾ ਗੱਲਬਾਤ ਪੂਰੀ ਵਧੀਆ ਹੈਗੀ। ਤੇ ਲੇਵੇ ਦੀ ਗੱਲ ਕਰੀਏ ਦੋਸਤੋ, ਥਣਾ ਥੁਣਾ ਸਪੇਸ ਜਿਹੜਾ ਬਹੁਤ ਸੋਹਣਾ ਤੇ ਕੱਲਾ ਕੱਲਾ ਥਣ ਲੱਗਾ ਹੋਇਆ। ਤੇ ਬਾਕੀ ਆਰਡਰ ਦੀ ਜੇ ਬਣਤਰ ਦੀ ਗੱਲ ਕਰੀਏ ਨਾ, ਆਰਡਰ ਬਹੁਤ ਸੋਹਣਾ ਤੁਰਦੀ ਦਾ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਸਿੰਗ ਦੀ ਟੋਪੀ ਜ਼ਰੂਰ ਲਈ ਹੋਈ ਹੈ ਤੇ ਝੋਟੀ ਵਿੱਚ ਕਮੀ ਕੋਈ ਨਹੀਂ ਹੈ ਨਾ। ਪਿੱਠ ਪੁੜੇ ਦੀ ਗੱਲ ਕਰੀਏ ਬਣਤਰ ਦੀ ਤਾਂ ਝੋਟੀ ਬਹੁਤ ਸੋਹਣੀ ਹੈ ਤੇ ਬਾਕੀ ਤਾਜ਼ੀ ਸੂਈ ਹੈ। ਸਾਹਮਣੇ ਜੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਤੇ 5-6 ਦਿਨ ਸੂਈ ਹੈ। ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਆਰਡਰ ਦੀ ਗੱਲ ਕਰੀਏ ਤਾਂ ਆਰਡਰ ਬਹੁਤ ਸੋਹਣਾ ਹੈ ਹਨਾ, ਕੱਲਾ ਕੱਲਾ ਥਣ ਲੱਗਿਆ। ਤੇ ਬਾਕੀ ਚਵਾਈ ਚਬੂਈ ਦੀ ਬਾਈ ਚੰਗੀ ਦੱਸਦਾ, ਦੁੱਧ ਵੀ ਚੰਗਾ ਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆ, ਉਸਦੇ ਜਾਣਕਾਰੀ ਪੂਰੀ ਡਿਟੇਲ ਲੈ ਕੇ ਦਿੰਨੇ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਲੈ ਕੇ ਦਿੰਨੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਨਾਮ ਦੱਸਿਓ ਆਪਣਾ।
ਬਲਜੀਤ ਸਿੰਘ ਜੀ।
ਗੁਰਜੀਤ?
ਬਲਜੀਤ ਸਿੰਘ ਜੀ।
ਬਲਜੀਤ ਬਾਈ, ਬਲਜੀਤ ਪਿੰਡ ਪਿਪਲੀਆਂ, ਜ਼ਿਲ੍ਹਾ ਮਾਨਸਾ।
ਪਿੱਪਲੀਆਂ ਜੀ। ਮਾਨਸਾ ਜੀ।
ਠੀਕ ਆ। ਤੇ ਬਲਜੀਤ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲਿਓ।
95015 ਜੀ, 6152 ਜੀ।
ਠੀਕ ਹੈ। ਤੇ ਬਲਜੀਤ ਬਾਈ ਜੇ ਝੋਟੀ ਦੀ ਗੱਲ ਕਰ ਲਈ, ਕਿਵੇਂ ਸੂਏ?
ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਠੀਕ ਹੈ। ਤੇ ਅੱਜ ਬਾਈ ਕੈ ਦਿਨ ਹੋ ਗਏ?
6 ਦਿਨਾਂ ਦੀ ਸੂਈ ਹੈ ਜੀ।
6 ਦਿਨਾਂ ਦੀ ਸੂਈ ਆ ਮਿੱਤਰੋ, ਤਾਜ਼ੀ ਸੂਈ ਹੋਈ ਆ।
ਹਾਂਜੀ।
ਤੇ ਬਲਜੀਤ ਦੁੱਧ ਬਾਈ ਹੁਣ ਇਸ ਟਾਈਮ ਕਿੰਨਾ?
14 ਲੀਟਰ ਦੁੱਧ ਹੈ ਜੀ।
ਪੂਰਾ ਜਮਾ?
ਹਾਂਜੀ।
ਤਸੱਲੀ ਕਰ ਸਕਦਾ ਕੋਈ?
ਹਾਂਜੀ ਹਾਂਜੀ।
ਠੀਕ ਹੈ। ਲੈ ਮਿੱਤਰੋ ਤਸੱਲੀ ਕਰ ਸਕਦੇ ਹੋ, ਬਾਈ ਦਾ ਖੁੱਲਾ ਚੈਲੰਜ ਆ। 14 ਲੀਟਰ ਪੂਰਾ ਪ੍ਰੋਪਰ ਦੁੱਧ ਇਸ ਟਾਈਮ ਤਿਆਰ ਆ ਤੇ ਚੰਗੀ ਝੋਟੀ ਆ। ਤੇ ਬਾਈ ਬਲਜੀਤ ਕੀ ਉਮੀਦ ਲੱਗਦੀ, ਕਿੰਨਾ ਕੁ ਦੁੱਧ ਦੇ ਦੂਗੀ?
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ, ਉਮੀਦ ਕੀ ਆਪਾਂ ਨੂੰ ਤੋਂ?
ਉਮੀਦ ਪਾਉਣ ਦੇ ਹਿਸਾਬ ਨਾਲ ਹੈ ਜੀ ਆਪਣਾ 15 ਵੀ ਕਰ ਸਕਦੀ ਹੈ, ਘੱਟ ਪਾਵਾਂਗੇ ਮਾੜਾ ਮੋਟਾ ਥੱਲੇ ਵੀ ਰਹਿ ਸਕਦਾ ਹੈਗਾ।
ਠੀਕ ਹੈ, ਠੀਕ ਹੈ, ਬਾਕੀ ਸੇਵਾ ਦੇ ਸਿਰ ਤੇ।
ਹਾਂ ਹਾਂ, ਸੇਵਾ ਦੇ ਸਿਰ ਤੇ ਤਾਂ ਇਹ ਜਿਹਾ ਬਹੁਤ ਚੰਗੀ ਹੈ ਜੀ।
ਠੀਕ ਹੈ, ਝੋਟੀ ਚੰਗੀ ਬਰੀਡ ਦੀ। ਠੀਕ ਹੈ।
ਹਾਂਜੀ।
ਤੇ ਬਲਜੀਤ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਪ੍ਰਾਈਜ਼ ਇਹਦਾ 1.60 ਮੰਗਦੇ ਆ ਜੀ।
1.60।
ਹਾਂਜੀ ਹਾਂਜੀ, ਮਾਨਤਾਨ ਮਾੜਾ ਮੋਟਾ ਹੋ ਜਾਊਗਾ ਜੀ।
ਮਾਨਤਾਨ ਰੇਟ ਮੰਡੀ ਸਾਹਿਬ ਕਰਨਾ।
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ ਬਾਈ ਬਲਜੀਤ ਕਹਿੰਦਾ ਰੇਟ ਮੰਡੀ ਹਿਸਾਬ ਕਰਨਾ ਪੈਂਦਾ, 1,60,000 ਤੇ ਬਾਕੀ ਮਾਨਤਾਨ ਜ਼ਰੂਰ ਹੋ ਜਾਊਗਾ। ਜਿਹੜੇ ਭਰਾ ਮੰਨ ਲਓ ਪਰਖ ਲੈਂਦੇ ਆ ਤਾਂ ਇਹ ਪਰਖ ਕਰ ਸਕਦੇ ਤੁਸੀਂ ਵੀ ਝੋਟੀ ਬਰੀਡ ਦੀ ਹਨਾ ਚੰਗੀ।
ਹਾਂਜੀ, ਬਹੁਤ ਚੰਗੀ ਮੈਂ ਜੀ।
ਮੰਨ ਲਓ ਜੇ ਆਪਾਂ ਲੇਵੇ ਦੀ ਗੱਲ ਕਰੀਏ ਨਾ, ਨਾੜਾਂ ਨੂੜਾਂ ਦੁੱਧ ਵਾਲੀਆਂ ਬਾਹਰ ਦਿੰਦੀਆਂ ਨੇ, ਦੁੱਧ ਵਾਲੀਆਂ ਨਾੜਾਂ ਜਿਵੇਂ ਬਾਹਰ ਦਿੰਦੀਆਂ ਤੇ ਬਾਕੀ ਕੱਲਾ ਕੱਲਾ ਥਣ ਲੱਗਿਆ।
ਨਸਲ ਦੀ ਹੈ।
ਤੇ ਜਿਵੇਂ ਆਪਾਂ ਕਹਿੰਦੇ ਹਰਿਆਣੇ ਦੇ ਵਿੱਚ ਚੰਗੀਆਂ ਝੋਟੀਆਂ, ਤਾਂ ਉਹ ਝੋਟੀਆਂ ਦੇ ਹਰਿਆਣੇ ਵਾਲੇ ਝੋਟੀਆਂ ਦੇ ਵਿੱਚੋਂ ਇਹ ਝੋਟੀ ਪੂਰੀ ਚੰਗੀ ਬਰੀਡ ਦੀ ਆ। ਤੇ ਬਾਕੀ ਪਿੰਡ ਦੇ ਉੱਪਰ ਵੀ ਤੁਸੀਂ ਨਾੜਾਂ ਦੇਖ ਸਕਦੇ ਹੋ ਨਾ। ਦੁੱਧ ਵਾਲੀ ਜੇ ਆਪਾਂ ਗੱਲ ਕਰੀਏ ਤਾਂ ਸਿੰਗ ਥੋੜਾ ਜ਼ਰੂਰ ਲਿਆ ਹੋਇਆ ਇੱਕ ਤੇ ਦੁੱਧ ਚੰਗਾ ਪਾ ਦੂਗੀ ਹਨਾ। ਮੰਨ ਲਓ ਜੇ ਆਪਾਂ ਗੱਲ ਕਰੀਏ ਥਣਾਂ ਦੀ ਤਾਂ ਪਤਾ ਲੱਗਦਾ ਲੇਵੇ ਤੋਂ ਵੀ ਦੁੱਧ ਚੰਗਾ ਕੱਢ ਦੂਗੀ। ਇਸ ਟਾਈਮ 14 ਕਿਲੋ ਪ੍ਰੋਪਰ ਦੁੱਧ ਤਿਆਰ ਆ। ਕੋਈ ਵੀ 2-3 ਟਾਈਮ ਬਾਈ ਤਸੱਲੀ ਕਰਕੇ ਫੇਰ ਖਰੀਦ ਸਕਦਾ। ਪਿੰਡ ਬਾਈ ਦਾ ਪਿਪਲੀਆਂ, ਜ਼ਿਲ੍ਹਾ ਮਾਨਸਾ ਵੀ ਹਨਾ।
ਹਾਂਜੀ ਹਾਂਜੀ।
ਲੈ ਵੀ ਦੋਸਤੋ ਨੇ ਇੱਕ ਆਪਾਂ ਤੁਹਾਨੂੰ ਬਾਈ ਦੀ ਝੋਟੀ ਤੋਰ ਕੇ ਦਿਖਾਉਣੇ ਤੇ ਤਾਜ਼ੀ ਸੂਈ ਹੋਈ ਆ। ਜੇ ਆਪਾਂ ਗੱਲ ਕਰੀਏ ਥਣਾਂ ਦਾ ਥੋੜੀ ਜਿਹੀ ਭਾਲ ਜ਼ਰੂਰ ਆ ਕਿ ਤਾਂ ਕਰਕੇ ਤੁਹਾਨੂੰ ਨਾ ਲਾਲ ਜਿਹੇ ਦੱਸਣਗੇ। ਤੇ ਬਾਕੀ ਹਵਾਨਾ ਬਹੁਤ ਵਧੀਆ ਤੇ ਦੋਨਾਂ ਪਾਸੇ ਲੇਵੇ ਦੇ ਨਾੜਾਂ ਜ਼ਰੂਰ ਨੇ ਦੁੱਧ ਵਾਲੀਆਂ ਦੇਖਣ ਨੂੰ ਮਿਲਦੀਆਂ ਨੇ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਨਾੜਾਂ ਲੇਵੇ ਦੇ ਉੱਪਰ ਜਮਾਂ ਸੰਘਿਆ ਪਿਆ ਲੇਵਾ, ਇੰਨੀਆਂ ਨਾੜਾਂ। ਤੇ ਬਾਕੀ ਦੁੱਧ ਵਾਲੀ ਮੈਂ ਹੈਗੀ, ਜਿਵੇਂ ਆਪਾਂ ਕਹਦੇ ਨਾ ਦੁੱਧ ਪਾ ਦੂਗੀ ਤੇ ਦੁੱਧ ਵਾਲੀ ਮੈਂ ਹੈਗੀ, ਤਾਂ ਦੇਖ ਸਕਦੇ ਤੁਸੀਂ ਪਿੱਛੇ ਦੀ ਵੀ ਦੇਖ ਸਕਦੇ ਹੋ ਨਾੜਾਂ ਦੁੱਧ ਲੇਵੇ ਦੀ। ਤੇ ਬਾਕੀ ਸਾਹਮਣੇ ਜਿਹੜਾ ਬੱਚਾ ਇਸੇ ਦਿਨ ਬਾਈ ਤੇ ਉਹ ਸਾਹਮਣੇ ਜਿਹੜਾ ਬੱਚਾ ਖੜਾ। ਤੇ ਬਾਕੀ ਪਿੰਡ ਦੇ ਉੱਪਰ ਵੀ ਯਾਰ ਬਰੀਕੀ ਬਹੁਤ ਹੈ, ਜਿਵੇਂ ਨਾੜਾਂ ਹੈ ਨਾ ਦਿਸੀ ਜਾਂਦੇ ਨੇ। ਆਹ ਦੇਖੋ, ਜੇ ਆਪਾਂ ਇਹ ਗੱਲ ਕਰੀਏ ਦੁੱਧ ਵਾਲੇ ਪਸ਼ੂਆਂ ਦੇ ਨਾੜਾਂ ਜਿਹਦੀਆਂ ਹੁੰਦੀਆਂ ਨੇ, ਤੇ ਮੰਨ ਕੇ ਚੱਲੋ ਵੀ ਚੰਗੀ ਮੱਝ ਹੈਗੀ ਜੇ ਆਪਾਂ ਗੱਲ ਕਰੀਏ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਤੇ ਕੀ ਗੱਲਬਾਤ ਆ, ਕਿੰਨਾ ਦੁੱਧ ਆ, ਤੇ ਪ੍ਰੋਪਰ ਜਾਣਕਾਰੀ ਤੁਹਾਨੂੰ ਪੁੱਛ ਦਿਆਂਗੇ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਮਾੜੂ ਜੀ।
ਠੀਕ ਆ ਮਾੜੂ ਬਾਈ, ਪਿੰਡ?
ਵੱਡਾ ਨੰਗਲ ਕਲਾਂ।
ਵੱਡਾ ਨੰਗਲ, ਠੀਕ ਆ। ਤੇ ਮਾੜੂ ਮੋਬਾਈਲ ਨੰਬਰ ਬੋਲ ਦੇ ਇੱਕ ਵਾਰ ਬਾਈ।
9464429508।
ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਮਾੜੂ ਬਾਈ ਆਹ ਮੱਝ ਦੀ, ਆਪਾਂ ਕਿੰਨੇ ਸੂਏ ਹੈ ਜਿਹੜੀ ਆਪਾਂ ਤੋਰ ਕੇ ਦਿਖਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਆ।
ਹਾਂ ਜੀ।
ਤੇ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ 15 ਦਿਨ ਹੋ ਗਏ।
15। ਤੇ ਦੁੱਧ ਬਾਈ ਕਿੰਨਾ ਹੋਣਾ?
ਦੁੱਧ 16 ਕਿਲੋ ਹੋ ਗਏ।
16 ਕਿਲੋ ਪੂਰਾ ਤਿਆਰ ਆ, ਪੂਰਾ ਜਮਾ ਪੀਕ ਲੈਵਲ ਤੇ ਚੱਲ ਪਈ।
ਜਾਂ ਮੈਂ ਕੰਡੇ ਵਾਲਾ, ਕੰਡੇ ਵਾਲਾ ਜੀ। ਹਾਂ ਜੀ।
ਠੀਕ ਆ। ਲੈ ਮਿੱਤਰੋ 16 ਦਿਨ ਹੋ ਗਏ ਸੂਈ ਨੂੰ, ਤੇ ਮੈਂ ਖੜਾ ਹਟ ਗਈ ਬਾਈ ਚੜ ਕੇ,
ਹੈਂ, ਹਾਂ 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 ਜੀ।
ਜਮਾ ਪੀਕ ਲੈਵਲ ਤੇ 16 ਕਿਲੋ ਮਿੱਤਰੋ ਦੁੱਧ ਤਿਆਰ ਆ।
ਹਾਂ ਜੀ।
ਤੇ ਬਾਕੀ ਬਾਈ ਮਾੜੂ ਰੇਟ ਦੀ ਗੱਲ ਆ ਜਾਂਦੀ ਹੈ, ਤੇ ਰੇਟ ਹੁਣ ਇਸ ਟਾਈਮ ਕਿੰਨਾ?
1,40 ਆ ਬਈ।
1.40, ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਹੋ ਜੂ।
ਠੀਕ ਹੈ। ਲੈ ਬਾਈ ਦਾ ਪਿੰਡ ਵੱਡਾ ਨੰਗਲ ਆ, ਜ਼ਿਲ੍ਹਾ ਮਿੱਤਰੋ ਮਾਨਸਾ, ਤੇ 16 ਲੀਟਰ ਤਿਆਰ ਆ। ਜਿਹੜੇ ਭਰਾ ਕਹਿੰਦੇ ਚੰਗੇ ਦੁੱਧ ਵਾਲੀ ਝੋਟੀ ਲੈਣੀ ਆ, ਤਾਂ ਤੀਜੇ ਸੂਏ ਨਾ ਬਾਈ?
ਤੀਜਾ, ਤੀਜਾ ਜੀ।
ਤੀਜਾ ਸੂਆ, ਦੋ ਟਾਈਮ ਤਿੰਨ ਟਾਈਮ ਆ ਕੇ ਚਪਾਈ ਕਰ ਸਕਦੇ, ਭਲੂਣ ਜ਼ਰੂਰ ਹੈ ਥੋੜੀ ਜੀ। ਤੇ ਬਾਕੀ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਪੂਰੀ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਤੇ ਪਿੰਡ ਬਾਈ ਦਾ ਵੱਡਾ ਨੰਗਲ, ਜ਼ਿਲ੍ਹਾ ਮਾਨਸਾ, ਤੇ ਮਾਨਤਾਨ ਜ਼ਰੂਰ ਹੋ ਜੂ ਬਾਈ, ਮਾਨਤਾਨ ਜ਼ਰੂਰ ਹੋ ਜੂਗਾ 1.40 ਦੇ ਵਿੱਚੋਂ, ਹਨਾ।
ਹਾਂ ਹਾਂ ਹੋ ਜੀ। ਹਾਂ ਹਾਂ ਜੀ।
ਠੀਕ ਹੈ। ਲੈ ਮਿੱਤਰੋ ਜਿਹੜੇ ਭਰਾ ਬੂਰੀਆਂ ਸ਼ੌਕੀਨ ਆ ਉਹਨਾਂ ਵਾਸਤੇ ਇੱਕ ਅੱਜ ਫੇਰ ਆਪਾਂ ਬੂਰੀ ਮਾਨਸਾ ਮੰਡੀ ਤੋਂ ਤੋਰ ਕੇ ਦਿਖਾਉਣ ਲੱਗੇ ਹਾਂ। ਤਾਜ਼ੀ ਸੂਈ ਆ, ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਸਿੰਗ ਜ਼ਰੂਰ ਖੁੱਲੇ ਥੋੜੇ ਜਿਹੇ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਥਣਾ ਗੱਲ ਕਰੀਏ, ਥਣਾ ਸਾਇਜ਼ ਸੋਹਣਾ ਗਾ, ਤੇ ਬਾਕੀ ਹਵਾਨਾ ਹਵੂਨਾ ਵਧੀਆ ਬਣਾਇਆ ਹੋਇਆ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਤੇ ਬੂਰੀ ਦੇਖਣ ਨੂੰ ਇੱਕ ਮਿਲੀ ਆ, ਇੱਕ ਜਗ੍ਹਾ ਹੋਰ ਆ ਗਈ, ਬਸ ਦੋ ਕੁ ਬੂਰੀਆਂ ਮੰਡੀ ਤੇ ਆਈਆਂ ਨੇ। ਜਿਹੜੇ ਭਰਾ ਕਹਿੰਦੇ ਮੰਨ ਲਾ ਵੀ ਕਹਿੰਦੇ ਨਾ ਅਸੀਂ ਬੂਰੀ ਲੈਣੀ ਹੈ, ਤਾਂ ਬੂਰੀ ਤਾਜ਼ੀ ਸੂਈ ਮਾਨਸਾ ਮੰਡੀ ਦੇ ਉੱਪਰ ਖੜੀ ਆ। ਤੇ ਬਾਈ ਨਵਾਈ ਜਾਂਦਾ ਸੀਗਾ, ਆਪਾਂ ਸੋਚਿਆ ਵੀ ਇਹ ਵੀ ਆਪਾਂ ਬੂਰੀ ਕਵਰ ਕਰਕੇ ਦਿਖਾ ਦਈਏ, ਤੇ ਚੰਗੀ ਹੈਗੀ। ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਹਾਂ। ਤੇ ਕਰਦੇ ਹਾਂ ਗੱਲਬਾਤ ਬਾਈ ਤੋਂ, ਪੂਰੀ ਪ੍ਰੋਪਰ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਕਰਾ।
ਜਗਦੀਪ ਸਿੰਘ ਜੀ। ਹਾਂਜੀ।
ਜਗਦੀਪ, ਠੀਕ ਆ। ਜਗਦੀਪ ਬਾਈ ਪਿੰਡ?
ਬੋਹਾ ਜੀ।
ਬੋਹਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਜਗਦੀਪ ਇੱਕ ਵਾਰੀ ਬਾਈ ਨੰਬਰ ਬੋਲੀ।
79731 ਜੀ, 41121।
ਠੀਕ ਆ। ਤੇ ਜੇ ਜਗਦੀਪ ਦੀ ਗੱਲ ਕਰ ਲਈਏ ਬਾਈ, ਆਹ ਮੱਝ ਦੀ ਮੰਨ ਲਾ ਕਿੰਨੇ ਸੂਏ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਆ। ਕਿੰਨੇ ਦਿਨ ਹੋ ਗਏ ਹੁਣ?
ਇਹਨੂੰ ਚੌਥਾ ਦਿਨ ਹੈ ਜੀ।
ਚੌਥਾ ਦਿਨ ਆ, ਤਾਜ਼ੀ ਸੂਈ ਹੈ ਮਿੱਤਰੋ। ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ, ਮਗਰ ਕੱਟਾ ਬਈ ਕੀ ਕੱਟੀ?
ਕੱਟੀ ਜੀ।
ਕੱਟੀ, ਠੀਕ ਆ।
ਹਾਂਜੀ।
ਤੇ ਹੁਣ ਜਗਦੀਪ ਦੁੱਧ ਕਿੰਨਾ ਤਿਆਰ ਆ?
ਦੁੱਧ ਹੁਣ 11-12 ਕਿਲੋ ਖੁੱਲਾ ਤਿਆਰ ਹੈ ਜੀ।
ਪੂਰਾ, ਠੀਕ ਆ।
ਹਾਂ,
ਤੇ ਮੰਨ ਲਾ 11-12 ਲੀਟਰ ਜਿਹੜਾ ਹੁਣ ਇਸ ਟਾਈਮ ਤਿਆਰ ਆ।
ਤਿਆਰ ਹੈ ਜੀ।
ਪਿੰਡ ਬਾਈ ਦਾ ਬੋਹਾ, ਜ਼ਿਲ੍ਹਾ ਮਿੱਤਰੋ ਮਾਨਸਾ, ਤੇ ਜਗਦੀਪ ਬਾਈ ਦਾ ਨਾਂ ਗਾ।
ਤੇ ਜਗਦੀਪ, ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਰੇਟ ਕੀ ਕਰਤਾ?
1.5 ਕਰੇ ਜੀ।
1.5, ਮਾਨਤਾਨ ਹੋ ਜੂ?
ਹਾਂ, ਹੋ ਗਏ।
ਠੀਕ ਹੈ। ਲੈ ਮਿੱਤਰੋ, ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂਗਾ। ਤੇ ਬਾਕੀ ਦੋ ਟਾਈਮ ਬਾਈ ਤਸੱਲੀ ਹੋ ਜੂਗੀ?
ਹਾਂ, ਜਮਾ ਜੀ।
ਤਸੱਲੀ ਕਰਕੇ ਬਾਈ ਕਹਿੰਦਾ ਫੇਰ ਖਰੀਦ ਲਿਓ। ਤੇ ਤਾਜ਼ੀ ਸੂਈ ਆ, ਤੇ ਹੁਣ ਜਿਹੜਾ ਦੁੱਧ 11-12 ਲੀਟਰ ਬਾਈ ਤਿਆਰ ਹੈ ਨਾ?
ਹਾਂਜੀ।
11-12 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਬੂਰੀ ਆ, ਝੋਟੀ ਆ ਚੰਗੀ, ਤੀਜੇ ਸੂਏ, ਤੀਜੇ ਆ ਨਾ ਬਾਈ?
ਹਾਂ, ਤੀਜੇ।
ਤੀਜੇ ਸੂਏ, ਸਿੰਘਾਂ ਤੋਂ ਥੋੜੀ ਜ਼ਰੂਰ ਖੁੱਲੀ ਆ। ਤੇ ਜੇ ਘਰੇ ਕਿਸੇ ਨੇ ਰੱਖਣੀ ਆ ਭਰਾ ਸ਼ੌਂਕ ਵਜੋਂ ਹਨਾ, ਤੇ ਮੰਨ ਲਓ ਵੀ ਤਾਜ਼ੀ ਸੂਈ, ਕਈ ਵਾਰ ਆਪਾਂ ਹੁੰਦਾ ਵੀ ਮੱਝ ਤਾਂ ਆਪਾਂ ਲੈਣੀ ਆ ਤੇ ਬੂਰੀ ਲੈ ਲਈਏ ਹਨਾ, ਜਦੋਂ ਆਪਾਂ ਪੈਸੇ ਤਾਂ ਲਾਉਣੇ ਆ ਵੀ ਬੂਰੀ ਲੈ ਲਈਏ, ਤਾਂ ਚੰਗੇ ਦੁੱਧ ਵਾਲੀ ਆ, ਤੀਜੇ ਸੂਏ ਤੇ ਬਾਕੀ ਤਾਜ਼ੀ ਸੂਈ ਆ। ਬਾਕੀ ਬਾਈ ਜਗਦੀਪ ਨਾਲ ਤੁਸੀਂ, ਬਾਈ ਜਗਦੀਪ ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
79731 41101।
ਠੀਕ ਆ, ਰੇਟ ਆਪਾਂ ਕਰਤਾ ਬਾਈ 1.5, ਤੇ ਮਾਨਤਾਨ ਹੋ ਜਾਊਗਾ?
ਹਾਂਜੀ, 1.5 ਜੀ। ਹਾਂ, ਖੁੱਲਾ ਜੀ।
ਠੀਕ ਆ, ਮਾਨਤਾਨ ਹੋ ਜੂ, ਰੇਟ 1.5 ਆ। ਤੇ ਬਾਕੀ ਚੰਗੇ ਦੁੱਧ ਲਈ ਜਗਦੀਪ ਨਾਲ ਸੰਪਰਕ ਕਰ ਲਿਓ, ਦੋ ਟਾਈਮ ਚੋ ਕੇ ਫੇਰ ਖਰੀਦ ਸਕਦੇ ਹੋ। ਲੈ ਮਿੱਤਰੋ, ਅੱਜ ਆਪਾਂ ਜਿਹੜੀ ਮਾਨਸਾ ਮੰਡੀ ਤੁਹਾਨੂੰ ਵੀਡੀਓ ਇਹ ਕਵਰ ਕਰਕੇ ਦਿਖਾਈ ਹੈ, ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਓ ਅੱਜ ਦੀ ਵੀਡੀਓ ਕਿਵੇਂ ਲੱਗੀ। ਤੇ ਬਾਕੀ ਮਿਲਦੇ ਹਾਂ ਦੋਸਤੋ ਅਗਲੀ ਮੰਡੀ ਤੇ ਨਵੀਂ ਵੀਡੀਓ ਦੇ ਨਾਲ, ਤੇ ਤਬ ਤੱਕ ਲਈ ਦਿਓ ਇਜਾਜ਼ਤ। ਜਿਹੜੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਮਿਲਦੇ ਹਾਂ ਜਲਦੀ।